ਆਪਣੇ ਚੈਨਲ ਤੇ ਆਪਣੇ ਚੈਨਲ ਤੇ। ਗੁੱਡ ਮਾਰਨਿੰਗ ਸਾਰਿਆਂ ਨੂੰ ਆਪਣੇ ਵੱਲੋਂ, ਭੈਣ ਭਰਾਵਾਂ ਨੂੰ। ਤੇ ਅੱਜ ਹੋ ਗਈ ਸਵੇਰ ਤੇ ਆਪਾਂ ਲਾਈਵ ਹੋਏ। ਭੂਸਾ ਪਾਣੀ ਵੀ ਨਹੀਂ ਹੈਗਾ ਵਿੱਚ। ਗੁੱਡ ਮਾਰਨਿੰਗ ਸਾਰਿਆਂ ਨੂੰ ਆਪਣੇ ਵੱਲੋਂ। ਤੇ ਆਪਾਂ ਅੱਜ ਸੁਬਾਹ ਸੁਬਾਹ ਗਏ ਸਿਵਿਆਂ 'ਚ ਗੇੜਾ ਲੈ ਕੇ, ਪਿੰਡ ਬਾਬਿਓ ਹੈਗਾ।
ਕੀ ਉਹ ਪਿੰਡ ਦਾ ਨਾਂ? ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਨਾਲ ਆਪਣੇ ਉਸਤਾਦ ਡਰਾਈਵਰ ਸਾਹਿਬ। ਤੇ ਜੁੜੇ ਰਿਹਾ ਜੀ ਆਪਣੇ ਨਾਲ ਤੇ ਆਪਣੇ ਲਾਈਵ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਆਪਣਾ ਚੈਨਲ YouTube। ਤੇ ਆਪਾਂ ਟਾਈਲਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਪਣੇ ਕੋਲ ਸੱਠ ਐਮ ਐਮ ਟਾਇਲ ਹੁੰਦੀ ਘਰਾਂ 'ਚ ਲਾਉਣ ਲਈ, ਵਧੀਆ ਕੁਆਲਿਟੀ 'ਚ ਅਵੇਲੇਬਲ ਹੁੰਦੀ ਆਪਣੇ ਕੋਲ ਕਾਲੀ ਰੇਤਾ 'ਚ। ਤੇ ਆਪਾਂ ਟਾਇਲ ਲੈ ਕੇ ਆਉਂਦੇ ਹਾਂ ਤੇ ਹੁੰਦੀ ਵੀ ਆਪਣੇ ਕੋਲ ਜੈਨੂਅਨ ਕੁਆਲਿਟੀ 'ਚ ਤੇ I S ਮਾਰਕੇ 'ਚ। ਜਿਸ ਵੀ ਮੇਰੇ ਵੀਰ ਭਰਾ ਨੇ ਆਪਣੇ ਤੋਂ ਟਾਈਲਾਂ ਵੀ ਲੈਣੀਆਂ ਹੋਣ, ਆਪਣੇ ਨਾਲ ਕੰਟੈਕਟ ਕਰ ਸਕਦਾ। ਪੇਜ ਨੂੰ ਸਪੋਰਟ ਕਰੋ ਆਪਣੇ ਨੂੰ। ਤੇ ਆਪਾਂ ਟਾਈਲਾਂ ਲਾਉਣ ਆਏ ਸੀਗੇ ਪਿੰਡ ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਹੁਣੇ ਹੁਣੇ ਆਪਾਂ ਲਾਈਵ ਹੋਏ ਆ ਮੌਸਮ ਠੰਡਾ ਕਰਕੇ। ਮਿੰਟੂ ਵਾਲੀ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਪਣੇ ਵੱਲੋਂ। ਜਿਹੜੇ ਵੀ ਵੀਰ ਭਰਾ ਆਪਾਂ ਨੂੰ ਪਿਆਰ ਕਰਦੇ ਆ, ਆਪਣੇ ਨਾਲ ਜੁੜੇ ਆ, ਬਹੁਤ ਬਹੁਤ ਦਿਲ ਤੋਂ ਧੰਨਵਾਦ ਆਪਣੇ ਵੀਰਾਂ ਦਾ, ਸਾਰਿਆਂ ਵੀਰਾਂ ਦਾ। ਜੁੜੇ ਰਹੋ ਮੇਰੇ ਵੀਰ, ਆਪਣੇ ਲਾਈਫ 'ਚ ਸਪੋਰਟ ਕਰੋ। ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਆਪਾਂ ਨੂੰ ਤੇ ਮੇਰੇ ਵੀਰ ਭਰਾ ਜੁੜੇ ਰਹੋ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਬਾਈ ਕਮੈਂਟ ਕਰਿਆ ਕਰੋ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜਦੇ ਆ ਕਮੈਂਟ ਕਰਿਆ ਕਰੋ, ਕਮੈਂਟਸ ਦੀ ਬਹੁਤ ਲੋੜ ਆ ਆਪਾਂ ਨੂੰ। ਏਰੀਏ ਦਾ ਨਾਮ ਲਿਖਿਆ ਕਰੋ ਆਪਣੇ ਸ਼ਹਿਰ ਦਾ, ਕਿੱਥੋਂ ਕਿੱਥੋਂ ਆਪਣੇ ਨਾਲ ਸੰਗਤਾਂ ਜੁੜੀਆਂ। ਤੁਹਾਡੇ ਪਿਆਰ ਤੱਕ ਜਾਣਾ ਆਪਾਂ, ਪਿਆਰ ਨੇ ਤੁਹਾਡੇ ਨੇ ਇੱਥੇ ਤੱਕ ਲੈ ਕੇ ਜਾਣਾ ਆਪਾਂ ਨੂੰ। ਇੱਕ ਲੱਖ ਸਬਸਕ੍ਰਾਈਬ ਪੂਰਾ ਕਰਨਾ ਆਪਾਂ ਥੋੜ੍ਹੇ ਟਾਈਮ ਤੱਕ, ਬਸ ਤੁਹਾਡੀ ਵੇਟ ਆ ਵੀ ਆਪਾਂ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਲਓ ਤੇ ਆਪਣੇ ਨਾਲ ਜੁੜੋ, ਸਪੋਰਟ ਕਰੋ ਆਪਾਂ ਨੂੰ। ਬਹੁਤ ਜ਼ਿਆਦਾ ਲੋੜ ਆ ਸਪੋਰਟ ਦੀ।
ਬਾਕੀ ਤੁਹਾਡੇ ਨਾਲ ਆ, ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ, ਆਪਾਂ ਨੂੰ ਪਿਆਰ ਕਰਦੇ, ਟੈਨਸ਼ਨ ਨਹੀਂ ਲੈਣੀ। ਹੋਰ ਦੱਸੋ, ਸਾਰੇ ਠੀਕ ਠਾਕ ਹੋਣਾ? ਤੇ ਆਪਾਂ ਵੀ ਠੀਕ ਠਾਕ ਹਾਂ, ਪੂਰੀ ਗੱਲਬਾਤ ਘੈਂਟ। ਸਵੇਰ ਦਾ ਟਾਈਮ ਬਹੁਤ ਹੋ ਗਿਆ ਸੀ, ਆਪਾਂ ਲਾਈਵ ਹੋਏ ਹਾਂ ਬੈਠ ਕੇ ਛਾਵੇਂ। ਸੁਬਾਹ ਸੁਬਾਹ ਮੌਸਮ ਬਹੁਤ ਵਧੀਆ। ਆਹ ਪਿੰਡ ਰੱਤਾ ਖੇੜਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਆਪਾਂ ਟਾਈਲਾਂ ਲੈ ਕੇ ਆਏ। ਅਸੀਂ ਵੀ ਲੱਗਦੀਆਂ ਪਈਆਂ ਟਾਈਲਾਂ। ਤੇ ਮੇਰੇ ਵੀਰ ਜੁੜੇ ਰਹੋ। ਚਲੀਏ ਲਾਈਏ।
ਕਮੈਂਟ ਕਰੋ। ਸੁਬਾਹ ਦੇ ਚਾਰ ਵਜੇ ਦੇ ਆਏ ਇੱਥੇ ਟਾਈ ਲੈ ਕੇ, ਤੇ ਨੀਂਦ ਵੀ ਬਹੁਤ ਆਉਂਦੀ ਪਈ। ਭਰਾਵਾ, ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਨੀਂਦ 'ਚ ਕੋਈ ਵੀ ਕੰਮ ਨਾ ਕਰਿਓ, ਪਰ ਸਾਡੀ ਤਾਂ ਪਰ ਚਲੋ ਮਜਬੂਰੀ ਆ, ਨੀਂਦ 'ਚ ਕੰਮ ਕਰਨੇ ਪੈਂਦੇ ਆ। ਦਿਲ ਨਹੀਂ ਕਰਦਾ ਕਿਸੇ ਦਾ ਵੀ, ਮਜਬੂਰੀਆਂ ਕਰਾਉਂਦੀਆਂ ਕੰਮ। ਅਤੇ ਭੈਣ ਭਰਾ ਆਪਣੇ ਨਾਲ ਜੁੜੇ ਰਹੋ ਯਾਰ, ਆਪਾਂ ਨੂੰ ਸਪੋਰਟ ਕਰੋ, ਬਹੁਤ ਜ਼ਿਆਦਾ ਲੋੜ ਆ ਤੁਹਾਡੀ ਸਪੋਰਟ ਦੀ। ਜਿੰਨੇ ਭੈਣ ਭਰਾ ਜੁੜੇ, ਕਮੈਂਟ ਕਰੋ, ਆਪਾਂ ਨੂੰ ਲਾਈਕ ਕਰ ਦਿਓ, ਆਪਣੇ ਲਾਈਵ ਨੂੰ ਲਾਈਕ ਕਰ ਦਿਓ ਦੱਬ ਕੇ ਮੇਰੇ ਵੀਰ, ਜਿੰਨੇ ਪਿਆਰ ਕਰਦੇ। ਹਾਂ, ਪਿੰਡ ਪਿੱਛੇ ਤੇ ਆ ਮਾਹੌਲ ਚਾਲ ਪਿੰਡ ਦਾ। ਸਿਵੇ ਬਾਲੇ ਘੰਟ ਬਣਾਏ ਪਿੰਡ ਵਾਲਿਆਂ। ਤੇ ਆਪਾਂ ਲਾਈਵ ਹੋਣ ਦਾ ਇਹ ਮਕਸਦ ਸੀ, ਆਪਾਂ ਤੁਹਾਨੂੰ ਨਵੀਂ ਤੋਂ ਨਵੀਂ ਚੀਜ਼ ਦਿਖਾਉਣੇ ਆਪਾਂ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜਦੇ, ਆਪਾਂ ਕੁਛ ਨਵਾਂ ਹੀ ਵਿਖਾਉਣੇ ਆ, ਵੱਖਰਾ ਹੀ। ਅੱਜ ਪਹੁੰਚੇ ਆਪਾਂ ਪਿੰਡ ਰੱਤਾ ਖੇੜਾ। ਹੂੰ ਮੇਰਾ ਸੋਹਣਾ ਪੁੱਤ ਆ ਗਿਆ। ਮਿਸ you ਮੇਰੀ ਜਾਨੇ। ਹੂੰ, ਜੈ ਸ਼੍ਰੀ ਰਾਮ। ਠੀਕ ਆ, ਜੋ ਮਰਜ਼ੀ ਸਮਝ ਲਓ, ਜੋ ਮਰਜ਼ੀ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ। ਮੈਂ ਸੋਹਣਾ ਲੱਗਦਾ ਵਾਂ? ਆ ਬਸ ਕਰ ਯਾਰ, ਜੋ ਮਰਜ਼ੀ ਬੋਲੋ। ਮੇਰੀ ਗੱਲ ਸੁਣੀ, ਮੈਂ ਸੋਹਣਾ ਲੱਗਦਾ ਵਾਂ? ਦੱਸੀ ਮਾੜਾ ਜਿਹਾ। ਹੈਂ? ਮੈਂ ਕੀ ਕਿਹਾ ਵਾ ਯਾਰ, ਗੱਲ ਤਾਂ ਸੁਣ ਲਿਆ ਕਰੋ। ਮੈਂ ਕਿਹਾ ਮੈਂ ਸੋਹਣਾ ਲੱਗਦਾ ਵਾਂ?
ਮੈਂ ਸੋਹਣਾ ਲੱਗਦਾ ਯਾਰ? ਫਿਰ ਮੈਨੂੰ ਗੁੱਸਾ ਨਾ ਚੜਾਇਆ ਕਰ ਯਾਰ। ਦੱਸ, ਵੈਸੇ ਦੱਸ। ਵੈਸੇ ਪੁੱਛਿਆ ਮੈਂ ਵੀ ਆਪਾਂ ਸੋਹਣੇ ਲੱਗਦੇ। ਹੋਰ ਪੱਕਾ ਪ੍ਰੋਮਿਸ ਕਰ। ਸੱਚੀ ਦੱਸ, ਸੱਚੀ ਦੱਸ, ਸੋਹਣਾ ਲੱਗਦਾ? ਫੇਰ ਹੀ ਗੱਲ ਕਰਨ ਦਾ ਤੇਰੇ ਨਾਲ ਫਾਇਦਾ। ਹੂੰ। ਗੱਲ ਤਾਂ ਮੇਰੇ ਨਾਲ ਕਰਦੀ ਨਹੀਂ, ਰੁੱਸ ਕੇ ਬਹਿ ਜਾਂਦੀ। ਮੇਰੇ ਨਾਲ ਨਾ ਰੁੱਸਿਆ ਕਰ। ਗੁੱਸਾ ਨਾ ਕਰਿਆ ਕਰ, ਗੁੱਸਾ ਹੀ ਬਾਹਲਾ ਕਰਦੀ ਆਂ। ਹਨਾ? ਗੁੱਸਾ ਬਹੁਤ ਕਰਦੀ ਆਂ ਤੇ ਫਿਰ ਮੂਡ ਮੇਰਾ ਵੀ ਉੱਦਾਂ ਦਾ ਹੋ ਜਾਂਦਾ। ਮੁੜ ਕੇ ਮੇਰਾ ਦਿਲ ਕਰਦਾ ਇੱਥੇ ਮਾਰਾਂ ਫਿਰ ਇੱਥੇ। ਨਹੀਂ, ਮੈਂ ਕਦ ਕੀਤਾ? ਮੈਂ ਤੈਨੂੰ ਇਹ ਕਿਹਾ ਨਾ ਮੇਰੇ ਨਾਲ ਗੱਲ ਕਰ, ਤੂੰ ਕਿਹੜਾ ਗੱਲ ਕਰਦੀ ਹੂੰ? ਤੂੰ ਤਾਂ ਛੱਡਣ ਛਡਾਉਣ ਵਾਲੀਆਂ ਗੱਲਾਂ ਕਰਦੀ ਆਂ। ਤੇ ਲਓ ਜੀ, ਚੜ੍ਹ ਗਿਆ ਸੂਰਜ ਤੇ ਆਪਾਂ ਆਪਣਾ ਕੰਮ ਕਰਦੇ ਪਏ ਸੀ। ਦੇਖੋ ਮਾਹੌਲ ਚਾਲ ਪਿੰਡਾਂ ਦਾ, ਪੰਜਾਬ ਦਾ ਮਾਹੌਲ ਚਾਲ ਕਿੱਡਾ ਘੈਂਟ ਹੋ ਰਿਹਾ ਯਾਰ। ਮੈਂ ਤੈਨੂੰ ਇਹ ਕਿਹਾ ਨਾ, ਨੰਬਰ ਦਾ ਕਿਹਾ ਨਾ, ਨੰਬਰ ਤੋਂ ਵੀ ਤੂੰ ਮਨਾ ਕਰਤਾ ਵਾ। ਮੈਂ ਯਾਰ WhatsApp 'ਤੇ ਗੱਲ ਕਰ ਲਿਆ ਕਰਾਂਗੇ, ਤੂੰ ਮਨਾ ਹੀ ਕੀਤਾ। ਤੇਰੀ ਮਰਜ਼ੀ, ਆਪਾਂ ਕੁਝ ਨਹੀਂ ਕਹਿੰਦੇ। ਤੈਨੂੰ ਵਧੀਆ ਲੱਗਦਾ। ਆਹੋ, ਉੱਧਰ ਲਾ ਕੇ ਆਇਆ। ਲਓ ਜੀ, ਜੋ ਲਾਈਵ ਉਸਤਾਦ ਹੋਣੀ, ਪਾ ਦੋ ਧੱਕ ਇੱਕ ਵਾਰ ਮੁੰਡਿਓ, ਫਿਰ ਮਿਹਨਤ ਸਾਡੀ ਨੂੰ ਵੀ ਰੰਗ ਭਾਗ ਲੱਗ ਜੇ। ਉਸਤਾਦ ਹੋਣੀ ਫਿਰ ਐਂ ਪੂਰੇ ਘੈਂਟ ਬਣੇ ਪਏ ਅੱਜ ਚੋਬਰ। ਮਾਰਨਿੰਗ ਟਾਈਮ ਚਾਹ ਪਾਣੀ ਵੀ ਨਹੀਂ ਆਇਆ ਅੱਜ ਤੇ ਫਿਰ ਨੀਂਦਰ 'ਚ ਲਾਹੁਣ ਲੱਗੇ।
ਤੂੰ ਸਿਆਹ ਕੀ ਲੰਗਰ ਲਾਇਆ ਈ? ਤੁਹਾਡੇ ਕਾਹਤੋਂ ਨਹੀਂ ਸੂਰਜ ਚੜ੍ਹਿਆ, ਸਾਡੇ ਤਾਂ ਚੜ੍ਹਿਆ ਵਾ। ਹੂੰ ਜੰਮੂ ਵਾਲੇ ਕਹਿੰਦੇ ਸਾਡੇ ਨਹੀਂ ਸੂਰਜ ਚੜ੍ਹਿਆ, ਸਾਡੇ ਬਾਰਿਸ਼ ਹੋਣ ਡਈ। ਮੈਂ ਕਿਹਾ ਆਉਣੇ ਤੁਹਾਡੇ ਜੰਮੂ। ਮੈਂ ਤੈਨੂੰ ਨੰਬਰ ਮੰਗਿਆ, ਤਰਲੇ ਹੀ ਮਾਰੀ ਜਾਨੀ ਨੰਬਰਾਂ ਦੀ। ਮੈਂ ਸਨੈਪਚੈਟ ਦੀ ਆਈਡੀ ਮੰਗੀ, ਉਹ ਵੀ ਨਹੀਂ ਦਿੱਤੀ। ਬੜੇ ਲਾਹਨਤ ਤੁਹਾਡੇ ਜੰਮੂ ਵਾਲਿਆਂ ਦੇ। ਜੰਮੂ ਵਾਲੇ ਦਾ ਪਿਆਰ ਬਹੁਤ ਕਰਦੇ, ਪਰ ਜੰਮੂ ਵਾਲੇ ਪਿਆਰ ਜੋਗੇ। ਬਾਈ ਤੋਂ ਲਾਇਆ ਨੰਬਰ, ਦੇਖਿਆ ਨਹੀਂ? ਕਿਹੜਾ? ਹਾਂ, ਤੇਰਾ ਨਾਂ ਨਹੀਂ ਗਾ? ਮੈਂ ਕਹਿੰਦਾ ਓਏ, ਤੇਰਾ ਨਾਂ ਨਹੀਂ ਤੇਰਾ।